ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਗੱਗੀ, ਪਿੰਡ ਕੇਸਰ ਸਿੰਘ ਵਾਲਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਆਪਣਾ।
98141 66095।
98141 66095।
66095। 95।
ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖੀ ਜਾਂਦੇ ਆ, ਸੂਆ ਕਿਹੜਾ ਸੂਈ ਹੈ ਜੀ?
ਦੂਜਾ ਸੂਆ ਵੀਰੇ, ਰੀਜਨਲ ਕੰਨਾਂ ਵਾਲੇ ਦੰਦ ਖੜਿਆ, ਕੱਲ ਸੂਈ ਹੈ ਸੂਆ।
ਠੀਕ ਹੈ, ਕੱਲ ਸੁਬਾਹ ਸੂਈ ਹੈ, ਜੇਰ ਵਗੈਰਾ?
ਓਕੇ ਵੀਰੇ।
ਠੀਕ ਹੈ, ਸਟਾਰਟਿੰਗ ਦੁੱਧ ਕਿੱਥੋਂ ਕਰਿਆ ਨੇ?
ਦੁੱਧ 6-7 ਕਿਲੋ ਰਾਤ ਬੋਲੀ ਕੱਢੀ ਸੀ, ਅੱਧੀ ਕੁ ਸਾਫ ਕੀਤੀ ਸੀ, ਅੱਧੀ ਕੁ ਸੁਬਾਹ ਸਾਫ ਕੀਤੀ ਸੀ, 6-7 ਕਿਲੋ ਸੁਬਾਹ ਕੱਢੀ।
ਐਸਟੀਮੇਟ 14 ਦੀ ਸਟਾਰਟਿੰਗ ਦੀ ਹੈਗੀ ਹੈ।
ਹਾਂ, ਦੁੱਧ 25-26 ਕਿਲੋ ਦਿੱਤਾ ਪਲੂਨ ਨੇ 23-24 ਕਿਲੋ।
ਠੀਕ ਹੈ। ਠੀਕ ਹੈ, ਐਵਰੇਜ ਮੰਨ ਕੇ ਚੱਲੇ 25 ਲੀਟਰ ਦੁੱਧ ਮੰਨ ਕੇ ਬੰਦਾ ਲੈ ਸਕਦਾ।
ਹਾਂਜੀ। 25 ਕਿਲੋ ਮੰਨ ਕੇ ਲੈ ਲਿਆ ਅਗਲਾ।
ਚੋਣ ਚਵਾ ਧਾਰਾਂ ਦੇ ਇੱਕ ਨੰਬਰ।
ਜਮਾ ਇੱਕ ਨੰਬਰ ਆ ਵੀਰੇ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਹੈਗਾ?
98,000 ਰੁਪਏ ਕਰਦਾ।
ਮਾਨਤਾਨ ਧੋਰੀ ਬਾਹਰ ਨੂੰ। ਸੋ ਪਹਿਲੇ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆ, ਦੂਸਰਾ ਸੂਆ, ਤਾਜੀ ਸੂਈ ਆ, ਬੱਚਾ ਮੇਲ ਕਾਫਾ, ਕੱਦ ਕਾਠ ਬੋਡੀ ਸਟਰਕਚਰ ਵਗੈਰਾ ਬਹੁਤ ਚੰਗਾ। ਤੇ ਲੇਵਾ ਦੇਖੋ, ਵੀਡੀਓ ਕਵਰ ਕਰਨ ਦਾ ਟਾਈਮ ਆਪਣਾ 10:30 ਦੇ ਆਸ-ਪਾਸ ਦਾ ਹੋਊਗਾ, ਉਸ ਹਿਸਾਬ ਨਾਲ ਗੈਸ ਕਰ ਸਕਦੇ ਹੋ। ਮੰਨ ਕੇ ਚੱਲੀ ਵੀ 80% ਬੋਲੇ ਤੋਂ ਖਾਲੀ ਹੈ ਜਮਾ।
ਹਾਂਜੀ।
ਠੀਕ ਹੈ, ਸੋ ਨਾੜਾ ਵਗੈਰਾ ਦੇਖੋ ਹਵਾਨੇ ਦੇ, ਜਮਾ ਪੂਰਾ ਫਿੱਟ ਫਾਟ ਲੇਵਾ, ਫਿਟਿੰਗ ਵਾਲਾ,
ਉਹ ਸ਼ਾਮ ਕਦੋਂ ਜਾ ਕੇ ਆਉਣੀ ਹੈ, 5-6 ਕਦੋਂ ਵੱਜਣੇ ਆ।
ਜਮਾ ਬਾਜ਼ਾਰ ਲੱਗਣ ਵਾਲਾ ਕੰਮ ਬਣ ਜਾਣਾ ਜਮਾ। ਠੀਕ ਹੈ, ਸੋ ਨਾੜਾ ਵਗੈਰਾ ਦੇਖੋ ਹਵਾਨੇ ਤੇ ਚੰਗੀਆਂ। ਤੇ ਬਾਕੀ ਕੱਦ ਕਾਠ ਦੀ ਗੱਲ ਕਰੀਏ, ਫੇਸ ਬਿਊਟੀ ਦੀ ਪੂਰੀ ਚੰਗੀ ਜਿੰਦ ਜਾਨ ਵਾਲੀ ਜਮਾ, ਜਾਨ ਪ੍ਰਾਣ ਵਾਲੀ ਬੱਚੀ ਆ। ਦੂਸਰਾ ਸੂਆ ਸੂਈ ਵੇ, ਨਵਾਂ ਹਣ ਬਲੱਡ ਦੇ ਵਿੱਚ ਆ ਬੱਚੀ ਜਮਾ, ਪੂਰੀ ਸਮੀ ਪਲੀ ਵੀ, ਕਿਸੇ ਪਾਸੇ ਲਿੱਸੀ ਹੱਥ ਧਰਾ ਨਹੀਂ ਹੈਗੀ। ਤੇ 98,000 ਰੁਪਏ ਕੀਮਤ ਆ।
ਹਾਂ, ਬਰੀਕ ਬਰੂਕ ਬਥੇਰੀ ਆ, ਨਾੜਾ ਨੂੜਾ ਵੇਖੋ ਦੇ ਵਿੱਚ।
ਠੀਕ ਹੈ, ਨਾੜਾ ਨੂੜਾ ਪਾਸ।
ਹਾਂਜੀ, ਠੰਡੀ ਸੀ ਨਾ, ਕੋਈ ਚੱਕਰ ਨਹੀਂ।
ਠੀਕ ਹੈ, ਅੱਗੇ 2 ਨੰਬਰ ਬੱਚੀ ਦੀ ਗੱਲ ਕਰੀਏ ਆਪਾਂ।
ਇਹ ਵੀ ਵੀਰੇ ਕੱਲ ਸੂਈ ਆ 12 ਵਜੇ।
ਇਹਦੇ ਮਗਰ ਬੱਚਾ?
ਇਹਦੇ ਮਗਰ ਵੀ ਬੱਚੇ।
ਠੀਕ ਹੈ, ਅੰਦਾਜ਼ਾ ਸਟਾਰਟਿੰਗ ਕਿੱਥੋਂ ਦੁੱਧ ਦੀ ਹੈ ਜੀ?
ਦੁੱਧ 6-7 ਕਿਲੋ ਰਾਤ ਬੋਲੀ ਕੱਢੀ ਸੀ, 7-8 ਕਿਲੋ ਸੂਆ ਕੱਢੀ ਅੱਜ।
ਅੱਛਾ, ਸੇਮ ਹੀ ਹੈ, 14 ਦੀ ਸਟਾਰਟਿੰਗ ਹੈਗੀ ਹੈ।
25-26 ਕਿਲੋ ਦੁੱਧ ਖੁੱਲਾ ਪਾ ਦੂਗੀ।
ਤੇ ਥਣ ਗੁੱਲੇ ਵਾਲਾ ਜਮਾ ਹਨਾ?
ਹਾਂ, ਥਣ ਗੁੱਲੇ ਵਾਲਾ, ਠੰਡੀ ਸੀ ਨਾ, ਕੋਈ ਉਦਾਂ ਹੀ ਐ ਨਹੀਂ ਲੱਤ ਮਾਰਨ ਵਾਲੀ, ਕੋਈ ਜਵਾਕ ਜੋੜੇ ਭਾਵੇਂ ਕੋਈ ਹੱਥ ਨਾਲ ਲਾਵੇ, ਆਪਣੀ ਗਾਰੰਟੀ ਤੇ ਲੈ ਜਾਵੇ।
ਠੀਕ ਹੈ, ਠੀਕ ਹੈ, ਧਾਰਾ ਧੂਰਾ ਇੱਕ ਨੰਬਰ ਆ ਜਮਾ।
ਇੱਕ ਨੰਬਰ।
ਸੋ ਥਣ ਦੇਖੋ, ਪਰ ਲੇਵਾ ਫਾੜੀ ਵਾਲਾ ਜਮਾ ਤੇ ਪਤਲੀ ਚਮੜੀ ਦੀ ਵਹਿੜ ਆ।
ਪਹਾੜੀ ਵਾਲਾ।
ਤੇ ਆਹ ਦੇਖੋ ਜਮਾ ਥਣ ਗੁੱਲੇ ਵਾਲਾ ਸੋਹਣਾ, ਹੱਥੀ ਚਵਾਈ ਵਾਲਾ। ਐਵਰੇਜ ਮੰਨ ਕੇ ਚੱਲੇ ਵੀ 25 ਦੇ ਲਵੇ ਲਾਉਣੇ ਵਾਲੀ ਹੈਗੀ।
ਹਾਂ, 25 ਪਲੱਸ ਚੱਲਣਗੀਆਂ।
ਇਹਦਾ ਭਾਅ ਆਪਾਂ ਕੀ ਰੱਖਿਆ?
ਸੇਮ ਹੀ 98,000 ਰੁਪਏ ਦਾ।
ਗੁੰਜਾਇਸ਼ ਹੋ ਜੂਗੀ?
ਹਾਂ, ਮਾਨਤਾਨ ਕਰ।
ਧੋਰੀ ਬਾਹਰ ਨੂੰ। ਸੋ ਦੂਜਾ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆ, 98,000 ਰੁਪਈਆ ਕੀਮਤ ਇਹਦੀ ਆ। ਦੂਜਾ ਦਿਨ ਹੋ ਗਿਆ ਸੂਈ ਨੂੰ, ਧਾਰ ਜੇਰ ਜੱਪਾ ਬਿਲਕੁਲ ਡਾਨਾ ਜਮਾ, ਤੇ ਬੱਚਾ ਮੇਲ ਕਾਫ ਆ, ਤੇ ਥਣ ਗੁੱਲੇ ਵਾਲਾ, ਹੱਥੀ ਚੋਈ ਵਾਲਾ। ਜਿਹੜੇ ਵੀ ਕਹਿੰਦੇ ਕਿ HF ਰੱਖਣੀ ਆ।
ਇਹ ਕੱਲ ਤਾਜ਼ੀਆਂ ਸੂਈਆਂ, ਇਹ ਲੱਕਾ ਲੋਕਾਂ ਨੇ ਚੱਕਿਆ 2-4 ਦਿਨਾਂ ਚ ਖਾ ਪੀ ਕੇ, ਤੈਨੂੰ ਪਤਾ ਹੀ ਹੈ।
ਠੀਕ ਹੈ, ਸੋ ਜਿਹੜੇ ਵੀਰੇ ਚੋਇਸ ਰਹਿੰਦੇ ਕਿ HF ਬੈੜ ਲੈਣੀ ਆ ਤੇ ਲੈਣੀ ਆ ਪਊਗਾ ਵੀ ਜਿਹੜੀ ਬਿਨਾਂ ਮਸ਼ੀਨ ਤੋਂ ਚੋਈ ਜਾਵੇ। ਆਹ ਬੈੜ ਤੁਹਾਡਾ ਸੁਪਨਾ ਪੂਰਾ ਕਰੂਗੀ ਵੀ ਬਿਨਾਂ ਮਸ਼ੀਨ ਤੋਂ, ਕਿਉਂਕਿ ਇੱਕ ਦੋ ਬੈੜਾਂ ਦੇ ਮਸ਼ੀਨ ਨਹੀਂ ਖਰੀਦੀ ਜਾਂਦੀ। ਥਣ ਹੱਥੀ ਚਵਾਈ ਵਾਲਾ, ਦੋ ਜਾਣੇ ਬਹਿ ਕੇ ਚਵਾਊ ਜਮਾ, ਕਿਉਂਕਿ ਥਣ ਹੀ ਦੱਸਦਾ ਇਹਦਾ ਦੋ ਜਾਣੇ ਬੈਠਣ ਵਾਲਾ। ਤੇ ਨਾੜਾ ਵਗੈਰਾ ਦੇਖੋ ਹਵਾਨੇ ਦੇ, ਪੂਰੇ ਚੰਗੀਆਂ ਸਾਫ ਸੁਥਰੀਆਂ। ਲੈ ਚਲੋ ਬੰਨ ਦੋ। ਸੋ ਦੋ ਵੈੜਾਂ ਦਿਖਾਤੇ ਆਪਾਂ ਸੂਈਆਂ ਸਵਾਈਆਂ, ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਪਿੰਡ ਕੇਸਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਪਏਗਾ, ਰਾਮਪੁਰੇ ਦੇ ਏਰੀਆ 'ਚ ਪਿੰਡ ਪੈਂਦਾ ਇਹ। ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ।